ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬੁੱਗਾ ਪਾੜ ਖ਼ਬਰਾਂ। ਜੀ ਹਾਂ, ਬੁੱਗਾ ਪਾੜ ਖ਼ਬਰਾਂ ਇਸ ਦਾ ਨਾਮ ਕਿਉਂ ਰੱਖਿਆ ਗਿਆ, ਉਹ ਸਕਰੀਨ ਦੇ ਉੱਤੇ ਵੀਡੀਓ ਪਲੇ ਕਰਨ ਜਾ ਰਹੇ ਹਾਂ, ਹੁਣ ਦੇਖ ਸਕਦੇ ਹੋ ਤੁਸੀਂ।
ਉਹ ਆ ਜਾਓ, ਆ ਛੇਤੀ ਆ ਜਾ। ਆ ਜਾ ਮੇਰੀ ਜਾਨ, ਆ ਜਾ।
ਤੁਸੀਂ ਥਾਣੇ ਹੀ ਸੀਗੇ?
ਹਾਂ, ਆ ਜਾ, ਆ ਜਾ, ਆ ਜਾ ਮੇਰਾ ਬੁੱਗੀਆ।
ਹਾਂਜੀ, ਠੀਕ ਹੈ।
ਸੋ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਬੁੱਗਾ ਪਾੜ ਖ਼ਬਰਾਂ ਅਸੀਂ ਇਸ ਦਾ ਨਾਮ ਕਿਉਂ ਰੱਖਿਆ। ਤੁਹਾਨੂੰ ਦੱਸ ਦਈਏ ਕਿ ਸਿਰਫ ਇੱਕ ਕੁੜੀ ਤੋਂ ਬੁੱਗੇ ਨਹੀਂ ਮੰਗਦਾ, ਇੱਕ ਫਿਲੌਰ ਦੀ ਜਿਹੜੀ ਬੱਚੀ ਦੀ ਜਿਹੜੀ ਅਸੀਂ ਖਬਰ ਜਿਹੜੀ ਪ੍ਰਕਾਸ਼ਿਤ ਕੀਤੀ ਗਈ ਸੀ, ਪਹਿਲੇ ਇਸ ਨੇ ਉਸ ਤੋਂ ਬੁੱਗੇ ਮੰਗੇ, ਉਸ ਤੋਂ ਬਾਅਦ ਉਸ ਦੀ ਮਾਂ ਤੋਂ ਬੁੱਗੇ ਮੰਗੇ, ਉਸ ਤੋਂ ਬਾਅਦ ਫਿਲੌਰ ਦੀ ਇੱਕ ਹੋਰ ਬਾਈ ਸਾਲ ਦੀ ਕੁੜੀ, ਉਹਦੇ ਤੋਂ ਵੀ ਇਹਨੇ ਬੁੱਗੇ ਮੰਗੇ। ਆਖਿਰਕਾਰ ਇਹ ਬੁੱਗਿਆਂ ਦੀ ਜਿਹੜੀ ਸ- ਜਿਹੜਾ ਬੁੱਗਿਆਂ ਦਾ ਸਿਲਸਿਲਾ ਹੈ ਕਦੋਂ ਤੱਕ ਚੱਲਦਾ ਰਹੇਗਾ ਤੇ ਕਦੋਂ ਖਤਮ ਹੋਏਗਾ, ਇਹ ਤਾਂ ਪਰਮਾਤਮਾ ਹੀ ਜਾਣਦਾ ਹੈ। ਪਰ ਇਸ ਬੁੱਗੇ ਪਾੜ ਖਬਰ ਦੀ ਜਿਹੜੀ ਅਸਲ ਸੱਚਾਈ ਅੱਜ ਤੁਹਾਡੇ ਨਾਲ ਅਸੀਂ ਲੈ ਕੇ ਰੂਬਰੂ ਹੋਏ ਹਾਂ। ਫਿਲਹਾਲ ਤੁਹਾਨੂੰ ਉਹ ਵੀਡੀਓਜ਼ ਜਿਹੜੀ ਹੈ ਪਹਿਲੇ ਦਿਖਾਉਂਦੇ ਹਾਂ ਸਕਰੀਨ ਦੇ ਉੱਤੇ ਕਿ ਕਿਹੜੀ ਕਿਹੜੀ ਕੁੜੀਆਂ ਤੋਂ ਇਹਨੇ ਬੁੱਗੇ ਮੰਗੇ ਹੈ ਤੇ ਕਿੰਨੀਆਂ ਕੁੜੀਆਂ ਤੋਂ ਮੰਗੇ ਤੇ ਆਖਿਰਕਾਰ ਕੀ ਉਹਨਾਂ ਦੀ ਏਜ ਸੀ।
ਹਾਂਜੀ।
ਹੈਂ?
ਹਾਂਜੀ, ਦੇਖਦੀ ਹਾਂ।
ਆਹੋ, ਦੇਖ ਲਈ ਨਹੀਂ, ਆ ਜਾ ਤੂੰ ਦਵਾਈ ਲੈਣ ਕੇ।
ਹਾਂਜੀ ਹਾਂਜੀ।
ਹਾਂ, ਆ ਜਾ, ਆ ਜਾ, ਆ ਜਾ ਮੇਰਾ ਬੁੱਗੀਆ।
ਹਾਂਜੀ, ਠੀਕ ਹੈ।
कोई बात है सर?
कितनी देर में आओगी?
सर, कोई बात तो नहीं है?
ਤੈਨੂੰ ਪਤਾ ਹੀ ਹੈ। ਆ ਜਾਓ ਯਾਰ, ਆ ਜਾਓ।
ਆਨੇ ਆਨੇ ਆ।
ਕਿਉਂ ਕਿਉਂ ਤੜਫਾਉਣ ਡਏ ਹੋ? ਉਹ ਆ ਜਾਓ, ਆ ਛੇਤੀ ਆ ਜਾ।
ਹਾਂਜੀ, ਆਨੇ।
ਹੁਣ ਤੇ ਹੈਰਾਨਗੀ ਵਾਲੀ ਗੱਲ ਤਾਂ ਇਹ ਹੈ ਕਿ ਦੋ ਦੋ ਤਿੰਨ ਤਿੰਨ ਵਾਰੀ ਬੁੱਗਿਆਂ ਤੋਂ ਬੁੱਗੇ ਮੰਗਦੇ ਹੋਏ ਹਜੇ ਤੱਕ S I ਦੇ ਉੱਤੇ ਜਿਹੜਾ ਆ ਪਰਚਾ ਦਰਜ ਨਹੀਂ ਹੋਇਆ। ਜੇ ਪਰਚਾ ਦਰਜ ਹੋਇਆ ਤੇ ਅਫੀਸ਼ੀਅਲ ਵਾਈਡ ਪ੍ਰਸ਼ਾਸਨ ਵੱਲੋਂ ਹਜੇ ਤੱਕ ਕਿਉਂ ਨਹੀਂ ਦਿੱਤੀ ਗਈ? ਇੱਥੇ ਹੁਣ ਨਵੇਂ ਖੁਲਾਸੇ ਵੀ ਚੀਜ਼ ਦੇ ਹੋਣਗੇ। ਤੁਹਾਨੂੰ ਦੱਸ ਦਈਏ ਕਿ S I ਜਿਹੜੇ ਆ ਸਾਡੇ ਸਟੂਡੀਓ ਦੇ ਵਿੱਚ ਆਏ ਸੀਗੇ। ਸਟੂਡੀਓ ਦੇ ਵਿੱਚ ਆ ਕੇ ਉਸ ਤੋਂ ਬਾਅਦ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਮੈਂ ਵੀ ਜਿਹੜਾ ਹੁਣ ਆਪਣਾ ਪੱਖ ਰੱਖੂੰਗਾ, ਉਸ ਤੋਂ ਬਾਅਦ ਜਿਹੜੀ ਹੈ ਮੇਰੀ ਵੀਡੀਓ ਜਿਹੜੀ ਹੈ ਕੰਬਾਈਨ ਕਰਕੇ ਚਲਾਈ ਜਾਵੇ, ਤਦ ਤੱਕ ਜਿਹੜੀ ਮੇਰੀ ਖਬਰ ਹੈ ਉਹ ਰੋਕ ਦਿੱਤੀ ਜਾਵੇ। ਹੈਰਾਨਗੀ ਵਾਲੀ ਗੱਲ ਹੈ ਕਿ ਇਹ S I ਇੰਨਾ ਕੁ ਜ਼ਿਆਦਾ ਮਦਹੋਸ਼ ਹੋ ਗਿਆ ਸੀਗਾ ਕਿ ਇਹਨੂੰ ਤਿੰਨ ਤਿੰਨ ਵਜੇ ਪੱਤਰਕਾਰਾਂ ਦੇ ਘਰ ਦੇ ਜਿਹੜੇ ਆ ਦਰਵਾਜ਼ੇ ਵੀ ਖੜਕਾਣੇ ਪੈ ਗਏ ਕਿ ਮੇਰੇ ਨਾਲ ਐਤਕੀ ਜਿਹੜਾ ਆ ਕੋਈ ਵਿਅਕਤੀ ਤੁਰ ਪਵੇ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਕੋਈ ਵੀ ਪੱਤਰਕਾਰ ਇਹਦੇ ਮਗਰ ਨਹੀਂ ਤੁਰਿਆ, ਕਿਉਂਕਿ ਜੇ ਉੱਥੇ ਤੁਹਾਨੂੰ ਗੱਲ ਕਰੀਏ ਕਿ ਸਾਡਾ ਜਿਹੜਾ ਦੇਸ਼ ਹੈ ਜਿੱਥੇ ਕੰਜਕਾਂ ਦੀ ਕੰਜਕਾਂ ਦੀ ਜਿਹੜੀ ਹੈ ਪੂਜਾ ਕੀਤੀ ਜਾਂਦੀ ਆ, ਉਸ ਦੇਸ਼ ਦੇ ਵਿੱਚ ਜਦੋਂ ਜਦੋਂ ਇਸ ਤਰ੍ਹਾਂ ਦੇ ਜਿਹੜੇ S I ਹੈ ਆ ਕੇ ਲੜਕੀਆਂ ਦਾ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕਰਨਗੇ ਤੇ ਕਿਹੜਾ ਪੱਤਰਕਾਰ ਜਿਹੜਾ ਹੈ ਇਹਨਾਂ ਨੂੰ ਸਪੋਰਟ ਕਰੇਗਾ? ਪਰ ਉੱਥੇ ਹੈਰਾਨਗੀ ਵਾਲੀ ਗੱਲ ਹੈ ਕਿ ਪੱਤਰਕਾਰਾਂ ਨੇ ਤੇ ਚਲੋ ਨਹੀਂ ਸਪੋਰਟ ਕੀਤਾ, ਸਾਰਿਆਂ ਨੇ ਖਬਰਾਂ ਲਗਾਈਆਂ, ਪਰ ਜਿਹੜਾ ਪ੍ਰਸ਼ਾਸਨ ਹੈ ਆਖਿਰਕਾਰ ਕਿਉਂ ਸਪੋਰਟ ਕਰ ਰਿਹਾ? ਕਿਤੇ ਇਹਦੇ ਵਿੱਚ ਇਹ ਤਾਂ ਨਹੀਂ ਜਿਹੜੇ ਸੀਨੀਅਰ ਅਧਿਕਾਰੀ ਸੀਗੇ ਉਹ ਵੀ ਇਸ ਦੇ ਨਾਲ ਰਲੇ ਮਿਲੇ ਸੀਗੇ, ਜਾਂ S I ਜਿਹੜਾ ਆ ਆਪਣੇ ਸੀਨੀਅਰ ਸੀਨੀਅਰ ਅਧਿਕਾਰੀਆਂ ਨੂੰ ਜਿਹੜਾ ਆ ਕੁੜੀਆਂ ਦੀ ਸਪਲਾਈ ਦਿੰਦਾ ਸੀਗਾ, ਕਿ ਇਸ ਕਰਕੇ ਪ੍ਰਸ਼ਾਸਨ ਨੇ ਜਿਹੜਾ ਆ ਹਜੇ ਤੱਕ ਪਰਚਾ ਦਰਜ ਨਹੀਂ ਕੀਤਾ? ਸੋ ਹੁਣ ਉਹ ਵੀ ਤੁਸੀਂ ਵੀਡੀਓ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਸਾਡੇ ਸਟੂਡੀਓ ਦੇ ਵਿੱਚ ਆ ਕੇ ਉਸ ਤੋਂ ਬਾਅਦ S I ਦਾ ਮੂੰਹ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਤਰਿਆ ਹੋਇਆ ਸੀਗਾ ਤੇ ਸਾਫ਼ ਜਿਹੜਾ ਤੌਰ ਤੇ ਜ਼ਾਹਿਰ ਹੋ ਰਿਹਾ ਸੀਗਾ ਕਿ ਹੁਣ S I S I ਜਿਹੜੇ ਸਾਹਿਬ ਹੈ ਉਹ ਸ਼ਰਮਿੰਦਾ ਹੋਏ ਪਏ ਨੇ। ਸਟੂਡੀਓ ਦੇ ਵਿੱਚ ਆਇਓ, ਕੀ ਕਹਿਣਾ ਤੁਹਾਡਾ?
ਮੈਂ ਸਬ ਇੰਸਪੈਕਟਰ ਭੂਸ਼ਣ ਕੁਮਾਰ ਤੁਹਾਨੂੰ ਇਹ ਰਿਕੁਐਸਟ ਕਰਦਾ ਆ ਵੀ ਜਿਹੜੀ ਤੁਸੀਂ ਵੀਡੀਓ ਚਲਾਈ ਹੈ, ਇਹਦੇ ਵਿੱਚ ਮੈਂ ਆਪਣੇ ਕੁਛ ਕਾਰਨਾਂ ਕਰਕੇ ਤੁਹਾਨੂੰ ਸਾਰਾ ਪੱਖ ਨਹੀਂ ਰੱਖ ਸਕਦਾ ਜੀ। ਮੈਨੂੰ ਕੋਈ ਦਿਨ ਦਿੱਤੇ ਜਾਣ, ਉਸ ਤੋਂ ਬਾਅਦ ਮੈਂ ਸਾਰਾ ਪੱਖ ਰੱਖ ਦੂੰਗਾ। ਇਹ ਹਾਲ ਦੀ ਘੜੀ ਜਿਹੜੀ ਹੈਗੀ ਵੀਡੀਓ, ਇਹਨੂੰ ਰੋਕਿਆ ਜਾਵੇ। ਜਾਂ
ਜਿਹੜੀ ਚਲਵਾਈ ਗਈ ਚਲਾਈ ਗਈ ਹੈ ਫਲੋਰ ਦੇ ਵਿੱਚ, ਕਿ ਉਹਨਾਂ ਵੱਲੋਂ ਕਿਸੇ ਕੁੜੀ ਵੱਲੋਂ ਜਾਂ ਇੱਦਾਂ ਤੁਹਾਨੂੰ ਕੋਈ ਬਲੈਕਮੇਲ ਕਰਨ ਦੀ ਕੁਝ ਕੋਸ਼ਿਸ਼ ਇੱਦਾਂ ਦੀ ਕੁਝ ਹੋਈ ਹੈ ਹਜੇ ਤੱਕ?
ਸਾਰੇ ਤੱਥ ਜਿਹੜੇ ਤੁਹਾਨੂੰ ਸਾਰੇ ਸ- ਸੱਚਾਈ ਜਿਹੜੀ ਹੈ ਸਾਹਮਣੇ ਆਪਣਾ ਆ ਜਾਣੀ ਹੈ। ਕੁਛ ਵੀਡੀਓ ਹੈਗੀਆਂ ਨੇ, ਉਹ ਮੈਂ ਲੈਣ ਦੀ ਕੋਸ਼ਿਸ਼ ਕਰਦਾ, ਜੇ ਮੈਨੂੰ ਮਿਲ ਗਈਆਂ ਤੁਹਾਨੂੰ ਸਾਰਾ ਪੇਸ਼ ਕਰਦਾ।
ਇਸ ਖਬਰ ਦੇ ਵਿੱਚ ਉਸ ਤੋਂ ਬਾਅਦ ਇੱਕ ਹੋਰ ਨਵਾਂ ਮੋੜ ਆ ਗਿਆ, ਇੱਕ ਹੋਰ ਨਵਾਂ ਮੋੜ ਆ ਗਿਆ। ਉਸ ਤੋਂ ਬਾਅਦ ਐਸਐਚਓ ਨੇ ਆਪਣਾ ਪੱਖ ਰੱਖਿਆ, ਪਰ ਪੱਖ ਜਿਹੜਾ ਰੱਖਿਆ ਉਹ ਵੀ ਕੁਝ ਇਸ ਤਰੀਕੇ ਨਾਲ ਰੱਖਿਆ ਕਿ ਲੋਕਾਂ ਨੂੰ ਉਸ ਦਾ ਪੱਖ ਸਮਝ ਹੀ ਨਹੀਂ ਆਇਆ। ਉਸ ਤੋਂ ਬਾਅਦ ਇੱਕ ਜਿਹੜੀ ਹੈ ਆਡੀਓ ਵਾਇਰਲ ਕੀਤੀ ਜਾਂਦੀ ਹੈ ਐਸਐਚਓ ਵੱਲੋਂ, ਜਿਹਦੇ ਵਿੱਚ ਉਸ ਦਾ ਕਹਿਣਾ ਇਹ ਸੀਗਾ ਕਿ ਸ਼ਹਿਜ਼ਾਦ ਭੱਟੀ ਨੇ, ਜਿਹੜਾ ਗੈਂਗਸਟਰ ਹੈ, ਉਹਨੇ ਮੈਨੂੰ ਜਿਹੜੀ ਹੈ ਧਮਕੀ ਦਿੱਤੀ ਹੈ ਜਾਨੋਂ ਮਾਰਨ ਦੀ, ਤੇ ਬਾਰ-ਬਾਰ ਉਹ ਵਿਅਕਤੀ ਜਿਹੜਾ ਇੱਕ ਨਾਮ ਲੈ ਰਿਹਾ ਸੀਗਾ ਕਿ ਰਾਮਣੀ ਜਿਹੜੇ ਆ ਉਹ ਸਾਡੇ ਬੰਦੇ ਆ, ਰਾਮਣੀ ਸਾਡੇ ਬੰਦੇ ਆ। ਹੈਰਾਨਗੀ ਵਾਲੀ ਗੱਲ ਹੈ ਕਿ ਸ਼ਹਿਜ਼ਾਦ ਭੱਟੀ ਨੇ ਅੱਜ ਤੱਕ ਜਿੰਨੀਆਂ ਵੀ ਜਿਹੜੀਆਂ ਧਮਕੀਆਂ ਦਿੱਤੀਆਂ, ਉਸ ਤੋਂ ਬਾਅਦ ਉਹਨੇ ਆਪਣੇ ਇੰਸਟਾ ਪੇਜ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਵਿੱਚ ਉਹ ਚੀਜ਼ ਵਾਇਰਲ ਕੀਤੀ ਹੈ ਕਿ ਮੈਂ ਜਿਹੜੀ ਇਸ ਵਿਅਕਤੀ ਨੂੰ ਧਮਕੀ ਦਿੱਤੀ ਹੈ ਤਾਂ ਜ਼ਰੂਰ ਦੱਸਾਂਗੇ। ਇਹ ਉਹੀ ਸ਼ਹਿਜ਼ਾਦ ਭੱਟੀ ਹੈ ਜਿਸ ਨੇ ਜਲੰਧਰ ਦੇ ਵਿੱਚ ਗ੍ਰਨੇਡ ਦਾ ਹਮਲਾ ਵੀ ਕਰਾਇਆ ਸੀਗਾ। ਉਸ ਤੋਂ ਬਾਅਦ ਹੈਰਾਨਗੀ ਵਾਲੀ ਗੱਲ ਹੈ ਕਿ ਹੁਣ ਐਸਐਚਓ ਸਾਹਿਬ ਨੂੰ ਫੋਨ ਆਇਆ, ਪਰ ਜੇ ਤੁਸੀਂ ਉਹ ਵੀਡੀਓ ਆਡੀਓ ਜਿਹੜੀ ਆ ਧਿਆਨ ਨਾਲ ਸੁਣੋਗੇ ਤੇ ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗ ਰਿਹਾ ਕਿ ਉਹ ਸ਼ਹਿਜ਼ਾਦ ਭੱਟੀ ਦੀ ਆਵਾਜ਼ ਹੀ ਨਹੀਂ।
ਜਿਹੜੇ ਬਿਆਨਬਾਜ਼ੀਆਂ ਕਰਦਾ ਪਿਆ ਇਹਨੇ ਅੱਜ ਕੱਲ, ਇਹਨਾਂ ਤੋਂ ਮੁੜ ਜਾ ਤੇ ਤੇਰੀ ਖੈਰ ਸੱਲਾ ਈ। ਸਮਝ ਪਈ ਏ?
ਕਿਹੜੀ ਬਿਆਨਬਾਜ਼ੀ?
ਜਿਹੜੀਆਂ ਤੂੰ ਬਿਆਨਬਾਜ਼ੀਆਂ ਕਰਦਾ ਪਿਆ ਨਾ ਰਾਮ ਜੀ ਉਹਨਾਂ ਬਾਰੇ, ਸਹੀ ਹੈ, ਉਹ ਮੇਰੇ ਸੱਜਣ ਨਹੀਂ, ਉਹ ਮੇਰੇ ਮਿੱਤਰ ਹੀ, ਤੇ ਤੇਰੀ ਭੈਣ ਦੀ ਇੱਕੋ ਸਜੇਰ ਤੇ ਉਹਨਾਂ ਦੇ ਕਿਤੇ ਬਰਖਲਾਫ ਚੱਲੇ ਤਾਂ।
ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਕਿ ਉਹ ਫੋਨ ਕਿੰਨੇ ਕੀਤਾ ਸੀ ਜਾਂ ਕਿੰਨੇ ਨਹੀਂ ਕੀਤਾ ਸੀਗਾ, ਪਰ ਇਹ ਚੀਜ਼ ਤਾਂ ਜਿਹੜੀ ਹੈ ਬਿਲਕੁਲ ਜ਼ਾਹਿਰ ਹੁੰਦੀ ਹੈ ਕਿ ਆਡੀਓ ਦੇ ਵਿੱਚ ਬਾਰ-ਬਾਰ ਜਿਹੜਾ ਵਿਅਕਤੀ ਹੈ ਉਸ ਨਾਮ ਲੈ ਰਿਹਾ ਸ਼ਖਸ ਦਾ ਕਿ ਰਾਮ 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 ਮੇਰਾ ਜਿਹੜਾ ਆ ਖਾਸ ਬੰਦਾ। ਹੈਰਾਨਗੀ ਵਾਲੀ ਗੱਲ ਹੈ ਕਿ ਜਦੋਂ ਅਸੀਂ ਕਿਸੇ ਤੋਂ ਕੋਈ ਫੋਨ ਕਰਾਉਣਾ ਹੋਵੇ ਜਾਂ ਧਮਕੀ ਦਿਵਾਣੀ ਹੋਵੇ ਤੇ ਕਦੀ ਵੀ ਵਿਅਕਤੀ ਉਸ ਬੰਦੇ ਦਾ ਨਾਮ ਨਹੀਂ ਲੈਂਦਾ, ਕਿਉਂਕਿ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਸ਼ਹਿਜ਼ਾਦ ਭੱਟੀ ਆਖਿਰਕਾਰ ਉਹ ਪਾਕਿਸਤਾਨ ਦਾ ਹੈ, ਤਾਂ ਜਿਸ ਰਾਮ ਦਾ ਨਾਮ ਲਿੱਤਾ ਜਾ ਰਿਹਾ ਇਹ ਉਹੀ ਰਾਮ ਹੈ ਜਿਹੜਾ ਉਸ ਨਾਬਾਲਗ ਲੜਕੀ ਦੀ ਸਪੋਰਟ ਕਰ ਰਿਹਾ। ਆਖਿਰਕਾਰ ਜਿਹੜੀਆਂ ਭੂਸ਼ਣ ਵੱਲੋਂ ਜਿਹੜੇ ਇਹ ਆਡੀਓ ਵਾਇਰਲ ਕੀਤੀ ਗਈ, ਇਹ ਕਿੰਨੀ ਕੁ ਸਹੀ ਹੈ, ਇਹ ਕਿੰਨੀ ਕੁ ਗਲਤ ਹੈ, ਤੇ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰੇਗੀ ਉਸ ਤੋਂ ਬਾਅਦ ਪਤਾ ਲੱਗੇਗਾ। ਪਰ ਜਦੋਂ ਸਾਡਾ ਰਾਮ ਦੇ ਨਾਲ ਜਦੋਂ ਸਾਡੀ ਗੱਲਬਾਤ ਹੋਈ, ਜਿਹਦਾ ਨਾਮ ਦਿੱਤਾ ਜਾ ਰਿਹਾ ਸੀਗਾ।
ਇੱਕ ਨਾ ਭਾਜੀ ਮੁਲਾਜ਼ਮ ਵੱਲੋਂ ਹੀ ਜਿਹੜੀ ਆ ਰਿਕਾਰਡਿੰਗ ਹੈ ਇੱਕ ਉਹਨੇ ਵਾਇਰਲ ਕੀਤੀ ਹੈ, ਜਿਹਦੇ ਉੱਤੇ ਸ਼ਹਿਜ਼ਾਦ ਭੱਟੀ ਜਿਹੜਾ ਪਾਕਿਸਤਾਨ ਦਾ ਜਿਹੜਾ ਤੁਹਾਨੂੰ ਪਤਾ ਵਾ ਡੌਨ ਆ ਜਾਂ ਉਹਨੂੰ ਆਤੰਕਵਾਦੀ ਕਹਿ ਲਓ ਜੋ ਤੁਸੀਂ ਕਹਿੰਦੇ ਹੋਵੋਗੇ, ਠੀਕ ਹੈ ਕਿ ਨਹੀਂ, ਉਹਨਾਂ ਵੱਲੋਂ ਅਹ, ਨੂੰ ਮੁਲਾਜ਼ਮ ਨੂੰ ਆਹ ਚੀਜ਼ ਕਹਿ ਹੋ ਰਹੀ ਹੈ ਕਿ ਜਿਹੜਾ ਰਾਮ ਹੈ ਉਹ ਸਾਡਾ ਬੰਦਾ ਹੈ ਤੇ ਥੋੜਾ ਤਰੀਕੇ ਨਾਲ ਚੱਲੀ, ਮੁੜ ਕੇ ਫਿਰ ਨਾ ਤੈਨੂੰ ਪਤਾ ਕੀ ਹੋਣਾ ਤੇ ਨਾ ਫਿਰ ਸਾਨੂੰ ਪਤਾ ਕੀ ਹੋਣਾ ਆ।
ਹਾਂਜੀ ਹਾਂਜੀ।
ਤੁਹਾਡੇ ਉਹਦੇ ਨਾਲ ਕਿੰਨੇ ਕੁ ਲਿੰਕ ਆ ਜਾਂ ਕੀ ਕਹਿਣਾ ਤੁਹਾਡਾ ਇਸ ਬਾਰੇ ਕਿ ਉਹਨਾਂ ਨੇ ਤੁਹਾਡਾ ਨਾਮ ਕਿਉਂ ਲਿੱਤਾ?
ਅਸਲ ਅਸਲ ਵਿੱਚ ਅਸ- ਅਸਲ ਵਿੱਚ ਇਹਦੇ ਭੂਸ਼ਣ ਕੁਮਾਰ ਦੇ ਨਸ਼ੀਲਾ ਪਾਊਡਰ ਵੇਚਣ ਵਾਲਿਆਂ ਨਾਲ ਵੱਡੇ ਸੰਬੰਧ ਹੈ।
ਠੀਕ ਹੈ।
ਇਹ ਕੁਛ ਵੀ ਨਸ਼ੀਲਾ ਪਾਊਡਰ ਵਾਲਿਆਂ ਨਾਲ ਸਲਾਹ ਕਰਕੇ ਆ ਕੇ ਸਾਡੇ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਐਕਸ਼ਨ ਕਰਵਾ ਸਕਦਾ ਹੈ।
ਠੀਕ ਹੈ।
ਔਰ ਗੰਨੇ ਪਿੰਡ 'ਚ ਨਸ਼ੀਲੇ ਪਾਊਡਰ ਵਾਲਾ ਅ, ਪੋ- ਨਸ਼ੀਲਾ ਪਾਊਡਰ ਪਕਾਉਂਦਾ ਰਿਹਾ ਤੇ ਉਹਨਾਂ ਕੋਲ ਪੈਸੇ ਵੀ ਲੈਂਦਾ ਰਿਹਾ ਸੀ।
ਤੇ ਉਸ ਰਾਮ ਨੇ ਜਿਹੜੇ S I ਦੇ ਉੱਪਰ ਜਿਹੜੇ ਇਲਜ਼ਾਮ ਲਗਾਇਆ ਭੂਸ਼ਣ ਕੁਮਾਰ ਦੇ ਕਿ ਇਹ ਜਿਹੜਾ ਆ ਡਰੱਗ ਜਿਹੜਾ ਸਾਡੇ ਏਰੀਆ ਦੇ ਵਿੱਚ ਸਪਲਾਈ ਕਰਵਾਉਂਦਾ ਸੀਗਾ, ਉਹਨਾਂ ਤੋਂ ਮਹੀਨੇ ਲੈਂਦਾ ਸੀਗਾ ਤੇ ਇਸ ਦੇ ਕ੍ਰਿਮੀਨਲ ਜਿਹੜੇ ਗੈਂਗਸਟਰਸ ਹੈਗੇ ਨੇ ਉਹਨਾਂ ਦੇ ਨਾਲ ਇਹਦੇ ਖਾਸੇ ਲਿੰਕ ਨੇ, ਤੇ ਇਸ ਕਰਕੇ ਜਿਹੜਾ ਸਾਨੂੰ ਇਹ ਹੁਣ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਕੋਸ਼ਿਸ਼ ਕਰ ਰਿਹਾ ਕਿ ਜਿਹੜਾ ਸਾਡੇ ਉੱਤੇ ਜਿਹੜਾ ਕਿਸ ਤਰ੍ਹਾਂ ਪਰਚਾ ਦਰਜ ਹੋ ਜਾਏ ਤੇ ਇਹਦਾ ਜਿਹੜਾ ਆ ਬਚਾਅ ਹੋ ਜਾਏ। ਹੈਰਾਨਗੀ ਵਾਲੀ ਗੱਲ ਹੁਣ ਇਹ ਵੀ ਹੈ ਕਿ ਜਿਹੜਾ ਪ੍ਰਸ਼ਾਸਨ ਹੈ ਇੰਨੀ ਢਿੱਲ ਆਖਿਰਕਾਰ ਕਿਉਂ ਪਾ ਕੇ ਬੈਠਾ ਹੈ। ਇਸੇ ਕਰਕੇ ਕਿਤੇ ਨਾ ਕਿਤੇ ਜਿਹੜੀ ਸ਼ੱਕ ਦੀਆਂ ਸੂਈਆਂ ਉਹ ਅਧਿਕਾਰੀਆਂ ਦੇ, ਉੱਚ ਅਧਿਕਾਰੀਆਂ ਤੇ ਪਹੁੰਚਦੀ ਹੈ ਕਿ ਲਗਾਤਾਰ ਜਦੋਂ ਦੋ ਲੜਕੀਆਂ ਦੇ ਨਾਲ ਇਹ ਚੀਜ਼ ਹੋ ਗਈ, ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਸੂਤਰ ਇਹ ਵੀ ਦੱਸਦੇ ਨੇ ਕਿ ਜਦੋਂ ਡਿਵੀਜ਼ਨ ਨੰਬਰ ਪੰਜ ਦੇ ਵਿੱਚ S I ਰਿਹਾ ਉਦੋਂ ਵੀ ਉਸਨੇ ਲੜਕੀਆਂ ਦੇ ਨਾਲ ਇਸ ਤਰ੍ਹਾਂ ਦੀਆਂ ਕਰੂਰਤਾ ਕੀਤੀਆਂ, ਪਰ ਜਿਹੜਾ ਪ੍ਰਸ਼ਾਸਨ ਨੇ ਇਹ ਮਾਮਲਾ ਦੱਬ ਲਿਆ ਸੀਗਾ। ਤੁਹਾਨੂੰ ਦੱਸ ਦਈਏ ਕਿ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਵਿੱਚ ਹੁਣ ਇਹ ਵੀ ਪਤਾ ਲੱਗ ਰਿਹਾ ਕਿ ਇੱਕ ਪੁਲਿਸ ਕਰਮੀ ਮਹਿਲਾ ਦੇ ਨਾਲ ਵੀ ਇਸ S I ਨੇ ਛੇੜਖਾਨੀ ਕੀਤੀ ਸੀਗੀ। ਤੁਹਾਨੂੰ ਦੱਸ ਦਈਏ ਕਿ ਛੇੜਖਾਨੀ ਦੇ ਦੌਰਾਨ ਜਿਹੜੀ ਮਹਿਲਾ ਆ ਉਹਨੇ ਉੱਚ ਅਧਿਕਾਰੀਆਂ ਨੂੰ ਸ਼ਿਕਾਇਤ ਲਗਾਈ ਸੀਗੀ, ਪਰ ਆ ਜਿਹੜੀ ਗੱਲ ਹੈ ਦੱਬ ਦਿੱਤੀ ਗਈ ਹੈ। ਪਰ ਹੁਣ ਸੂਤਰ ਇਹ ਦੱਸਦੇ ਨੇ ਕਿ ਜਿਹੜੀ ਉਹ ਲੜਕੀ ਹੈ ਉਹ ਵੀ ਜਿਹੜਾ ਚੰਡੀਗੜ੍ਹ ਹੁਣ ਅਧਿਕਾਰੀਆਂ ਦੇ ਕੋਲ ਪੇਸ਼ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਕਿ ਮੇਰੇ ਨਾਲ ਕਿਹੜੀਆਂ ਕਿਹੜੀਆਂ ਚੀਜ਼ਾਂ ਇਸ S I ਨੇ ਕੀਤੀਆਂ ਸੀਗੀਆਂ, ਉਹ ਸਾਰੀਆਂ ਗੱਲਾਂ ਜਿਹੜੀਆਂ ਹੁਣ ਸਾਹਮਣੇ ਆਣਗੀਆਂ। ਆਖਿਰਕਾਰ ਇਸ ਚੀਜ਼ ਦੀ ਹਲੇ ਅਸੀਂ ਪੁਸ਼ਟੀ ਨਹੀਂ ਕਰਦੇ ਕਿਉਂਕਿ ਹਜੇ ਸਿਰਫ ਸਾਨੂੰ ਸੂਤਰਾਂ ਤੋਂ ਜਾਣਕਾਰੀ ਜਿਹੜੀ ਮਿਲੀ ਹੈ ਕਿੰਨੀ ਕੁ ਸਹੀ ਹੈ, ਇਹ ਕਿੰਨੀ ਕੁ ਗਲਤ ਹੈ, ਇਹ ਕੁਝ ਸਮੇਂ ਬਾਅਦ ਜਿਹੜੀ ਸਾਨੂੰ ਅਪਡੇਟ ਦਿੱਤੀ ਜਾਏਗੀ ਜਿਹਦੇ ਵਿੱਚ ਦਿਖਾਇਆ ਜਾਏਗਾ ਕਿ ਉਹ ਲੜਕੀ ਕੌਣ ਹੈ, ਜੋ ਕੈਮਰੇ ਦੇ ਸਾਹਮਣੇ ਆਂਦੀ ਹੈ ਜਾਂ ਨਹੀਂ ਆਂਦੀ। ਇਹ ਵੀ ਇੱਕ ਜਿਹੜੇ ਹੈ ਸਸਪੈਂਸ ਜਿਹੜਾ ਆ ਤਿਆਰ ਰਹੇਗਾ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਪ੍ਰਸ਼ਾਸਨ ਨੇ ਹਜੇ ਤੱਕ ਉਸ S I ਦੇ ਉੱਤੇ ਜਿਹੜੀ ਹੈ ਕਾਰਵਾਈ ਕਿਉਂ ਨਹੀਂ ਕੀਤੀ ਜਿਹਨੇ ਇੱਕ ਚੌਦਾਂ ਸਾਲ ਦੀ ਬੱਚੀ ਦੇ ਨਾਲ ਜਿਹੜਾ ਆ ਗਲਤ ਵਿਵਹਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਜਿਸ ਲੜਕੀ ਦਾ ਰੇਪ ਹੋਇਆ ਸੀਗਾ ਉਸ ਤੋਂ ਬਾਅਦ ਉਹਦੀ ਮਾਂ ਨੂੰ ਵੀ ਇਹ ਗੱਲਾਂ ਕਿਹਾ ਹੋਈਆਂ ਕਿ ਜਿਹੜਾ ਮੇਰੇ ਕੋਲ ਸਰਕਾਰੀ ਡੰਡਾ ਹੈ ਉਹ ਅਸੀਂ ਅੰਦਰ ਦੇ ਕੇ ਦੇਖਾਂਗੇ ਕਿ ਜੇ ਅੰਦਰੋਂ ਚਲੇ ਜਾਂਦਾ ਇਹਦਾ ਮਤਲਬ ਲੜਕੀ ਦਾ ਰੇਪ ਹੋਇਆ, ਤੇ ਜੇ ਡੰਡਾ ਅੰਦਰ ਨਹੀਂ ਜਾਂਦਾ ਇਹਦਾ ਮਤਲਬ ਲੜਕੀ ਦਾ ਰੇਪ ਨਹੀਂ ਹੋਇਆ। ਆਖਿਰਕਾਰ ਜਦੋਂ ਇਸ ਤਰ੍ਹਾਂ ਦੇ ਪੁਲਿਸ ਕਰਮੀ ਥਾਣੇ ਦੇ ਵਿੱਚ ਬਹਿ ਕੇ ਕਿਸੇ ਮਹਿਲਾ ਦੇ ਨਾਲ ਇਸ ਤਰ੍ਹਾਂ ਦੀ ਜਦੋਂ ਗੱਲਾਂ ਕਰਨਗੇ ਤੇ ਕਿਤੇ ਨਾ ਕਿਤੇ ਜਿਹੜਾ ਹੈ ਡਰ ਦਾ ਮਾਹੌਲ ਜਿਹੜਾ ਆ ਲੜਕੀਆਂ ਦੇ ਵਿੱਚ ਵੀ ਰਹੇਗਾ ਤੇ ਪਰਿਵਾਰਾਂ ਦੇ ਵਿੱਚ ਵੀ ਰਹੇਗਾ ਕਿ ਜਿਹੜੀ ਪੁਲਿਸ ਪ੍ਰਸ਼ਾਸਨ ਸਾਡੇ ਹੱਕਾਂ ਦੇ ਲਈ ਹੈ, ਸਾਨੂੰ ਹੱਕ ਦਿਵਾਉਣ ਲਈ ਹੈ, ਆਖਿਰਕਾਰ ਉਹੀ ਹੁਣ ਸਾਡਾ ਜਿਸਮ ਜਿਹੜਾ ਆ ਨੋਚਣ ਲੱਗ ਗਈ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕਿੰਨੀ ਜਲਦ ਜਿਹੜੀ ਸੁੱਤੀ ਹੋਈ ਜਿਹੜਾ ਜਿਹੜਾ ਸੁੱਤਾ ਹੋਇਆ ਪ੍ਰਸ਼ਾਸਨ ਹੈ ਕਿੰਨੀ ਜਲਦੀ ਉਹ ਉੱਠਦਾ ਹੈ ਕੁੰਭਕਰਨ ਦੀ ਨੀਂਦ ਤੋਂ ਤੇ ਉਸ ਤੋਂ ਬਾਅਦ S I ਦੇ ਉੱਤੇ ਜਿਹੜਾ ਆ ਪਰਚਾ ਦਰਜ ਕਰਦਾ। ਤੁਹਾਨੂੰ ਦੱਸ ਦਈਏ ਕਿ ਜਦੋਂ S I ਸਾਹਿਬ ਸਾਡੇ ਦਫ਼ਤਰ ਦੇ ਵਿੱਚ ਆਏ ਸੀ ਤਾਂ ਉਹਨਾਂ ਦਾ ਕਹਿਣਾ ਇਹ ਵੀ ਸੀਗਾ ਕਿ ਮੇਰੇ ਕੋਲ ਵੀ ਕੁਝ ਵੀਡੀਓਜ਼ ਹੈਗੀ ਹੈ ਜਿਹੜੀ ਮੈਂ ਪ੍ਰੋਵਾਈਡ ਕਰਾਉਂਗਾ। ਉਸ ਤੋਂ ਬਾਅਦ ਸਾਨੂੰ ਸੂਤਰਾਂ ਤੋਂ ਮਿਲੀ ਜਾਣਕਾਰੀ 'ਚ ਪਤਾ ਲੱਗਾ ਕਿ S I ਦੇ ਕੋਲ ਕਿਸੇ ਤਰ੍ਹਾਂ ਦੀ ਵੀ ਕੋਈ ਵੀਡੀਓ ਨਹੀਂ ਹੈਗੀ, ਸਿਰਫ ਉਹ ਇੱਕ ਰਾਜੀਨਾਮੇ ਦੇ ਕਰਕੇ ਭੱਜ ਦੌੜ ਕਰ ਰਿਹਾ ਸੀਗਾ ਕਿ ਕਿਸੇ ਤਰ੍ਹਾਂ ਜਿਹੜੀ ਗਰੀਬ ਮਹਿਲਾ ਜਿਹਨੇ ਮੇਰੇ ਉੱਪਰ ਦਰਖਾਸਤ ਦਿੱਤੀ ਹੈ ਉਸ ਗਰੀਬ ਮਹਿਲਾ ਨੂੰ ਕਿਸ ਤਰ੍ਹਾਂ ਪੈਸੇ ਦੇ ਕੇ ਆਪਣੇ ਹੱਕ ਦੇ ਵਿੱਚ ਬਿਆਨ ਕਰਾ ਲਵਾਂ, ਉਸ ਤੋਂ ਬਾਅਦ ਜਿਹੜਾ ਮੇਰੇ ਤੇ ਜਿਹੜਾ ਪਰਚਾ ਦਰਜ ਹੋਣ ਵਾਲਾ ਹੈ ਉਹ ਕਿਸੇ ਤਰ੍ਹਾਂ ਉਹਨੂੰ ਮੈਂ ਰੋਕ ਲਵਾਂ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਇੰਨਾ ਸਮਾਂ ਬੀਤਣ ਤੋਂ ਬਾਅਦ ਵੀ ਹਜੇ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਸੁੱਤਾ ਹੋਇਆ ਤੇ ਜਿਹੜਾ S I ਹੈ ਉਹ ਭੱਜ ਦੌੜ ਕਰ ਰਿਹਾ ਕਿ ਕਿਸੇ ਤਰ੍ਹਾਂ ਜਿਹੜਾ ਮੇਰਾ ਰਾਜੀਨਾਮਾ ਹੋ ਜੇ ਤੇ ਮੇਰਾ ਜਿਹੜਾ ਇਸ ਚੀਜ਼ ਤੋਂ ਬਚਾਅ ਹੋ ਜੇ। ਹੁਣ ਜਿਹੜੀ ਅਗਲੀ ਅਪਡੇਟ ਤੁਹਾਨੂੰ ਬਹੁਤ ਜਲਦੀ ਦਵਾਂਗੇ ਜਿਹਦੇ ਵਿੱਚ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਆਖਿਰਕਾਰ ਉਹ ਜਿਹੜੀ ਪੁਲਿਸ ਕਰਮੀ ਹੈ ਕੌਣ ਸੀਗੀ, ਜਿਹੜੇ ਸੂਤਰ ਸਾਨੂੰ ਦੱਸ ਰਹੇ ਆ। ਜਿਸ ਤਰ੍ਹਾਂ ਸਾਨੂੰ ਉਸ ਚੀਜ਼ ਦਾ ਪਤਾ ਲੱਗਦਾ ਉਸ ਤੋਂ ਬਾਅਦ ਜਿਹੜੀ ਅਗਲੀ ਅਪਡੇਟ ਅਸੀਂ ਤੁਹਾਨੂੰ ਉਸੇ ਸਮੇਂ ਜਿਹੜੀ ਨਾਲ ਹੀ ਦੇਵਾਂਗੇ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਜਾਨੂ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।